ਸਤਲੁਜ ਦਾ ਕਹਿਰ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹੈਗੇ ਆ, ਚਾਹੇ ਉਹ ਹੁਸੈਨੀ ਵਾਲੇ ਦਾ ਏਰੀਆ ਹੈਗਾ, ਚਾਹੇ ਹਲਕਾ GURUHARSAHAI ਜਾਂ ਜਲਾਲਾਬਾਦ ਹੈ। ਪਰ ਜਿਹੜੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਸਮਾਜ ਸੇਵੀ ਇਹਨਾਂ ਕੰਮਾਂ ਨੂੰ ਲੱਗੇ ਹੋਏ ਆ। ਬਾਈ ਗੁਰਪ੍ਰੀਤ ਸੇਖੋਂ ਹੋਰੀ ਕੱਲ੍ਹ ਇਸੇ ਪਿੰਡ ਵਿੱਚ ਆਉਂਦੇ ਆ, ਦੋਨਾ ਮੱਤੜ ਗਜਨੀ ਵਾਲਾ ਦੇ ਵਿੱਚ। ਲੋਕਾਂ ਵੱਲੋਂ ਇੱਕੋ ਗੱਲ ਕਹੀ ਗਈ ਹੈ, ਰਾਸ਼ਨ ਪਾਣੀ ਸਾਡੇ ਕੋਲ ਹੈ, ਪਸ਼ੂਆਂ ਲਈ ਹਰਾ ਚਾਰਾ ਜਿਹੜਾ ਦਰਿਆਓਂ ਪਾਰ ਲਗਭਗ ਦੋ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਦਰਿਆਓਂ ਪਾਰ ਕਿਸਾਨਾਂ ਦੀ ਹੈ। ਸਵੇਰੇ ਬੇੜਾ ਜਾਂਦਾ ਤੇ ਸ਼ਾਮ ਨੂੰ ਹਰਾ ਚਾਰਾ ਲੈ ਕੇ ਆਉਂਦਾ ਹੈ, ਪਰ ਦੋ ਲੱਖ ਸੱਠ ਹਜ਼ਾਰ ਕਿਊਸਿਕ ਪਾਣੀ ਦਰਿਆ ਵਿੱਚ ਚੱਲ ਰਿਹਾ, ਜਿਸ ਕਰਕੇ ਹਰਾ ਚਾਰਾ ਨਹੀਂ ਆ ਰਿਹਾ। ਕੱਲ੍ਹ ਲੋਕਾਂ ਵੱਲੋਂ ਇੱਕ ਬੇਨਤੀ, ਇੱਕ ਅਪੀਲ ਜਿਹੜੀ ਹੈ ਉਹ ਬਾਈ ਗੁਰਪ੍ਰੀਤ ਸਿੱਖ ਹੋਰਾਂ ਨੂੰ ਕੀਤੀ ਗਈ ਸੀ। ਸੇਖੋਂ ਸਾਹਿਬ ਅੱਜ ਪਿੰਡ ਦੋਨਾ ਮੱਤੜ ਗਜਨੀ ਵਾਲਾ ਆਪਣੀ ਟੀਮ ਦੇ ਸਮੇਤ ਪਹੁੰਚੇ ਆ, ਪਤਾ ਕਰ ਲੈਂਦੇ ਕੀ ਕੀ ਲੈ ਕੇ ਆਏ ਆ। ਬਾਹਰ ਤੁਹਾਨੂੰ ਉਹ ਵੀ ਦਿਖਾਣੇ ਆ, ਹਰਾ ਚਾਰਾ ਵੀ ਵੰਡਿਆ ਜਾ ਰਿਹਾ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਕੱਲ੍ਹ ਤੁਸੀਂ ਆਏ ਸੀ, ਇੱਕ ਅਪੀਲ ਲੋਕਾਂ ਵੱਲੋਂ ਸੀ ਤੇ ਅੱਜ ਸਮੱਗਰੀ ਲੈ ਕੇ ਪਹੁੰਚ ਗਏ।
ਵੀਰ ਜੀ। ਗੱਲ ਇਹ ਆ ਵੀ ਸਾਡੇ ਭਰਾ ਨੇ ਤੇ ਜ਼ਰੂਰਤ ਆ ਇਸ ਟਾਈਮ ਭਰਾਵਾਂ ਦੇ ਨਾਲ ਖੜਨ ਦੀ। ਸੋ ਵੀਰ ਉਹਨਾਂ ਨੇ ਕੱਲ੍ਹ ਸਾਨੂੰ ਆਖਿਆ ਵੀ ਹਰੇ ਚਾਰੇ ਦੀ ਜ਼ਰੂਰਤ ਆ ਤੇ ਅਸੀਂ ਉਹ ਭਰਵਾ ਕੇ ਜਿੰਨੇ ਜੋਗੇ ਸੀਗੇ ਜੋ ਮੌਕੇ ਤੇ ਕਰ ਸਕੇ, ਕਿਉਂਕਿ ਇਹ ਚੀਜ਼ ਐਦਾਂ ਨਹੀਂ ਕਰ ਸਕਦੇ ਸੀ ਵੀ ਕੋਈ ਨਹੀਂ ਦੋਵਾਂ ਚਾਰਾਂ ਦਿਨਾਂ ਨੂੰ ਪਹੁੰਚ ਜੂਗੀ, ਕਿਉਂਕਿ ਪਸ਼ੂ ਭੁੱਖੇ ਨੇ, ਜ਼ਰੂਰਤ ਆ ਉਹਨਾਂ ਵਾਸਤੇ।
ਹੂੰ
ਸੋ ਜਿੰਨਾ ਅਸੀਂ ਇੱਕ ਮੌਕੇ ਤੇ ਕਰ ਸਕੇ ਉਹ ਅਸੀਂ ਲੈ ਕੇ ਅੱਜ ਹਾਜ਼ਰ ਹੋ ਗਏ ਵੀਰਾਂ ਹੁਣ।
ਕਿੰਨੇ ਟਰਾਲੇ ਲੈ ਕੇ ਪਹੁੰਚੇ ਅਚਾਰ ਵਗੈਰਾ ਜਿਹੜਾ?
ਤਿੰਨ ਟਰਾਲੇ ਲੈ ਕੇ ਆਏ ਜੀ। ਹਾਂਜੀ, ਅਚਾਰ ਆ।
ਠੀਕ ਹੈ।
ਹਾਂਜੀ
ਹਾਂ ਬਾਈ, ਤੁਸੀਂ ਲਗਭਗ ਜੇ ਆਪਾਂ ਵਜੀਦਪੁਰ ਗੁਰਦੁਆਰਾ ਸਾਹਿਬ ਦੀ ਕਰਦੇ ਹਨਾ, ਉਹ ਸੜਕ ਹੈ, ਸਮਾਜ ਦੇ ਕੰਮਾਂ ਦੇ ਵਿੱਚ ਗੁਰਪ੍ਰੀਤ ਸਿੱਖ ਹੋਰੀ ਲਗਾਤਾਰ ਅੱਗੇ ਆ ਰਹੇ ਹੈਗੇ। ਲੋਕਾਂ ਦੀ ਸਾਰ ਲੈਣੀ ਵੱਡੀ ਗੱਲ ਹੈ। ਮੈਂ ਪਏ ਗੱਲ ਸ਼ਬਦ ਕਿਉਂ ਵਰਤੇ, ਕਿਉਂਕਿ ਜਿਹੜੇ ਕੰਮ ਸਰਕਾਰਾਂ ਸਰਕਾਰਾਂ ਨੂੰ ਅਸੀਂ ਲਗਾਤਾਰ ਅਪੀਲ ਕਰ ਰਹੇ ਹਾਂ।
ਬਿਲਕੁਲ।
ਜਦੋਂ ਨੋਚ ਨਹੀਂ ਰੁੜੀ ਸੀ ਉਦੋਂ ਵੀ ਕਿਹਾ ਵੀ ਇਹਨਾਂ ਦਾ ਹੱਲ ਕੀਤਾ ਜਾਵੇ, ਪਰ ਤੁਹਾਡੇ ਵਰਗੇ ਲੋਕ ਜੇ ਇਦਾਂ ਅੱਗੇ ਆਉਂਦੇ ਰਹਿਣਗੇ, ਇਹ ਲੋਕ ਰੋਹ ਪੈਸੀ ਬੰਦੇ ਹੁਣ ਕੈਮਰੇ ਦੇ ਕਹਿੰਦੇ ਬਾਈ ਪਸ਼ੂਆਂ ਵਾਸਤੇ ਚਾਰਾ ਨਹੀਂ, ਉਹ ਅਪੀਲ ਤੁਸੀਂ ਸੁਣ ਲਈ।
ਨਹੀਂ ਜੀ, ਅਪੀਲ ਸੁਣਨ ਵਾਲਾ ਮੈਂ ਤਾਂ ਕਹਾਂ ਤਾਂ ਗੁਰੂ ਸਾਹਿਬ ਸੁਣਦੇ ਆ ਤੇ ਇਹ ਜਰੀਆ ਬੰਦਾ ਬਣਦਾ, ਤੇ ਅਸੀਂ ਸਾਰੀ ਟੀਮ ਚਲੋ ਸਾਰੇ ਭਰਾ ਇਕੱਠੇ ਹੋ ਕੇ ਜਿੰਨੇ ਜੋਗੇ ਸੀਗੇ ਜੋ ਮੌਕੇ ਤੇ ਕਰ ਸਕਦੇ ਸੀ ਉਹ ਅਸੀਂ ਕਰਕੇ ਲੈ ਕੇ ਆਏ।
ਹੂੰ ਅੱਛਾ, ਤੁਸੀਂ ਜਾ ਰਹੇ ਹੋ ਪਿੰਡਾਂ ਦੇ ਵਿੱਚ ਲਗਾਤਾਰ ਵਿਚਰ ਰਹੇ ਹੋ, ਚਾਹੇ ਉਹ ਹੁਸੈਨੀ ਵਾਲਾ ਏਰੀਆ ਦੇ ਪਿੰਡ ਹੈਗੇ ਆ, ਫਿਰੋਜ਼ਪੁਰ ਜ਼ਿਲ੍ਹਾ ਤੁਹਾਡਾ ਵੀ ਜ਼ਿਲ੍ਹਾ ਹੈ, ਸਾਡਾ ਵੀ ਜ਼ਿਲ੍ਹਾ ਹੈ, ਤੇ ਕੀ ਲੱਗਦਾ ਹੈਗਾ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਹੈਗੇ ਆ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ, ਨੁਕਸਾਨ ਤਾਂ ਜੀ ਇਸ ਤੋਂ ਜ਼ਿਆਦਾ ਨੁਕਸਾਨ ਕੀ ਹੋ ਪਾਊਗਾ ਜੀ। ਅੱਗੇ ਵੀਰ ਹੋਣੀ ਇੱਥੇ ਦੱਸਦੇ ਪਏ ਸੀ ਵੀ ਜਿੰਨੀ ਫਸਲ ਸੀਗੀ ਸਾਰੀ ਫਸਲ ਮਤਲਬ ਰੁੜ ਗਈ, ਹੁਣ ਕੁਝ ਵੀ ਨਹੀਂ ਹੈ ਉੱਥੇ।
ਹੂੰ
ਪਰ ਇਹ ਆ ਵੀ ਚਲੋ ਕੋਈ ਗੱਲ ਨਹੀਂ, ਉਹ ਤਾਂ ਕੁਦਰਤ ਦਾ ਕਹਿਰ ਆ, ਜੋ ਗੁਰੂ ਸਾਹਿਬ ਦੀ ਮਰਜ਼ੀ ਆ, ਤਾਂ ਜੋ ਹੋਣਾ ਜੋ ਲਿਖਿਆ ਹੋ ਰਿਹਾ। ਇਹ ਆ ਵੀ ਅਸੀਂ ਆਪਦੇ ਭਰਾਵਾਂ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਖੜਾਂਗੇ।
ਅੱਗੇ ਵੀ ਜਿਵੇਂ ਜ਼ਰੂਰਤ ਪੈਂਦੀ ਰਹੂਗੀ ਪਹੁੰਚਾਉਂਦੇ ਰਹੋਗੇ ਰਾਸ਼ਨ ਸਮੱਗਰੀ?
ਬਿਲਕੁਲ ਵੀਰ ਜੀ, ਕਿਉਂ ਨਹੀਂ ਪਹੁੰਚਾਵਾਂਗੇ, ਸਾਡੇ ਭਰਾ ਨੇ, ਅਸੀਂ ਆਵਾਂਗੇ, ਜਿੰਨੇ ਜੋਗੇ ਹੋਏ ਅਸੀਂ ਮਦਦ ਕਰਾਂਗੇ, ਲੈ ਕੇ ਆਵਾਂਗੇ।
ਠੀਕ ਹੈ। ਹਾਂ ਬਿਲਕੁਲ ਜੀ, ਇਹ ਸਨ ਗੁਰਪ੍ਰੀਤ ਸਿੱਖ ਹੋਰੀ, ਲਗਾਤਾਰ ਸਮਾਜ ਸੇਵਾ ਦੇ ਕੰਮਾਂ 'ਚ ਅੱਗੇ ਆ ਰਹੇ। ਮੈਂ ਬਾਹਰ ਤੁਹਾਨੂੰ ਦਿਖਾਉਣਾ ਕਿ ਇਸ ਤਰੀਕੇ ਟਰਾਲੀਆਂ ਤੇ ਭਰ ਭਰ ਟਰਾਲੇ ਜਿਹੜਾ ਅਚਾਰ ਵਗੈਰਾ, ਪਸ਼ੂਆਂ ਦੇ ਲਈ ਤੂੜੀ, ਹੋਰ ਸਮੱਗਰੀ ਲੈ ਕੇ ਪਹੁੰਚੇ ਆ। ਤੇ ਲੋਕ ਜਿਵੇਂ ਆਪਾਂ ਡਿਪੂ ਵਾਲੀ ਕਣਕ ਲੈਂਦੇ ਆ, ਕਤਾਰਾਂ ਦੇ ਵਿੱਚ ਖੜ ਕੇ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਵੀ ਕਰ ਰਹੇ ਆ। ਲੋਕ ਇੱਕ ਲਾਈਨ ਜਿਹੜੀ ਹੈ ਕਤਾਰ ਉਹ ਲੱਗੀ ਹੋਈ ਹੈ। ਹੁਣੇ ਅਪੀਲ ਕਰਕੇ ਹਟੇ ਸੀ ਵੀ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਅੱਜ ਸਵੇਰ ਵੀ ਇੱਕ ਵੀਡੀਓ ਪਾਇਆ ਸੀ, ਪਰ ਉਸ ਤੋਂ ਬਾਅਦ ਗੁਰਪ੍ਰੀਤ ਸੇਖੋਂ ਇੱਕ ਸਮਾਜ ਸੇਵਾ ਦੇ ਵਿੱਚ ਵੱਡਾ ਨਾਮ ਹਲਕਾ ਗੁਰੂ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ ਬਿਲੋਂਗ ਕਰਦੇ ਹੈਗੇ ਆ ਗੁਰਪ੍ਰੀਤ ਸੇਖੋਂ ਹੋਰੀ, ਤੇ ਲਗਾਤਾਰ ਇਹ ਕੰਮ ਕਰ ਰਿਹਾ। ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜਾ ਇਹਨਾਂ ਦੇ ਵੱਲੋਂ ਸਮੱਗਰੀ ਭੇਜੀ ਗਈ, ਜਿਹੜਾ ਇਹਨਾਂ ਦੇ ਵੱਲੋਂ ਅਚਾਰ ਦੇ ਟਰਾਲੇ ਭਰ ਭਰ ਕੇ ਭੇਜੇ ਗਏ, ਉਹਨਾਂ ਟਰਾਲਿਆਂ ਨੂੰ ਆਹ ਦੇਖ ਸਕਦੇ ਹੋ ਲੋਕ ਪੱਲੀਆਂ ਭਰ ਭਰ ਕੇ ਜਿੰਨਾ ਕੋਈ ਚੱਕ ਕੇ ਲਿਜਾ ਸਕਦਾ ਉਹਨਾਂ ਨੂੰ ਦਿੱਤਾ ਜਾ ਰਿਹਾ ਅਚਾਰ ਪਸ਼ੂਆਂ ਲਈ। ਇਹ ਅਚਾਰ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦਾ, ਮੱਕੀ ਦਾ ਅਚਾਰ ਜਿਹੜਾ ਉਹ ਲੈ ਕੇ ਪਹੁੰਚੇ ਆ ਗੁਰਪ੍ਰੀਤ ਸੇਖੋਂ ਹੋਰੀ। ਲੋਕ ਜਿਹੜੇ ਆ ਆਪਣੀ ਵਾਰੀ ਸਿਰ ਲੈ ਕੇ ਜਾ ਰਹੇ ਆ। ਬਈ ਗੁਰਪ੍ਰੀਤ ਸੇਖੋਂ ਹੋਰਾਂ ਨੇ ਇੱਕ ਉਪਰਾਲਾ ਵਧੀਆ ਕਰਤਾ, ਲੋਕਾਂ ਦੀ ਜਿਹੜੀ ਮੰਗ ਸੀ ਉਹ ਸੁਣ ਲਈ। ਜਿਵੇਂ ਅੱਜ ਬੇੜਾ ਪਾਰ ਗਿਆ, ਆਪਾਂ ਪੱਠੇ ਨਹੀਂ ਆਏ, ਕੱਲ ਤੋਂ ਜਾਣਾ ਵੀ ਨਹੀਂ ਹੈਗਾ, ਤੇ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਜੇ ਕੱਲ ਹੀ ਕਿਹਾ ਹੈ ਜੀ, ਉਹਨਾਂ ਅੱਜ ਪ੍ਰੋਵਾਈਡ ਕਰਾ ਕੇ ਦਿੱਤਾ ਹੈ। ਬਹੁਤ ਵਧੀਆ ਉਪਰਾਲਾ ਕੀਤਾ, ਸਾਰੇ ਗਰੀਬਾਂ ਦੀ ਫਸਲ ਤੂੜੀ ਸਭ ਕੁਝ ਰੁੜ ਗਿਆ ਜੀ। ਇਹ ਤਾਂ ਬਹੁਤ ਵਧੀਆ ਉਹਨਾਂ ਪੁੰਨ ਖੱਟਿਆ ਹੈ, ਕਿਉਂਕਿ ਪਿੰਡ ਤੱਕ ਪਾਣੀ ਆ ਗਿਆ, ਤੁਹਾਨੂੰ ਪਤਾ ਹੀ ਥਿੰਦ ਸਾਹਿਬ, ਬਹੁਤ ਬੁਰੇ ਹਾਲ ਸੀ। ਉਹਨਾਂ ਹੋਰ ਵੀ ਕਿਹਾ ਜਿਹੜੀ ਵੀ ਕੋਈ ਚੀਜ਼ ਦੀ ਮਦਦ ਹੋਈ ਜ਼ਰੂਰ ਅਸੀਂ ਕਰਾਂਗੇ।
ਹਾਂ ਬਿਲਕੁਲ ਜੀ, ਜੋ ਕਿ ਹੋਰ ਜ਼ਰੂਰਤ ਹੋਵੇਗੀ। ਮੈਂ ਇੱਕ ਵਾਰ ਇੱਧਰ ਦਿਖਾਉਣਾ, ਇੱਕ ਟਰਾਲੀ ਇਹ ਆ, ਅੱਗੇ ਆ ਜਾ ਬਈ, ਤੁਹਾਨੂੰ ਹੋਰ ਦਿਖਾਉਣੇ ਆ। ਲੋਕ ਦੇਖ ਸਕਦੇ ਹੋ ਸਾਰਾ ਪਿੰਡ, ਤਿੰਨ ਪੰਚਾਇਤਾਂ ਪੈਂਦੀਆਂ ਗਜਨੀ ਵਾਲਾ ਦੀਆਂ, ਤਿੰਨ ਪੰਚਾਇਤਾਂ, ਤੇ ਤਿੰਨਾਂ ਪੰਚਾਇਤਾਂ ਦੇ ਲਈ ਤਿੰਨ ਟਰਾਲੇ ਭਰ ਕੇ ਭੇਜ ਦਿੱਤੇ। ਗੁਰਪ੍ਰੀਤ ਸੇਖੋਂ ਹੋਰੀ ਖੁਦ ਆਪ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਤੇ ਬਕਾਇਦਾ ਟੀਮ ਦੇ ਨਾਲ ਪਹੁੰਚ ਗਏ। ਇੱਥੇ ਤੁਸੀਂ ਦੇਖੋ ਤੂੜੀ, ਉਧਰ ਤੁਹਾਨੂੰ ਅਚਾਰ ਮਿਲ ਰਿਹਾ ਸੀ ਪਾਇਆ ਹੋਇਆ ਪੱਠੇ ਹਰੇ ਚਾਰੇ ਵਾਲੇ, ਇੱਥੇ ਤੂੜੀ ਵੰਡੀ ਜਾ ਰਹੀ ਹੈ। ਉਦੋਂ ਕਹਿ ਰਿਹਾ ਸੀ ਵੀ ਨਹੀਂ ਸਾਰ ਲਈ ਜਾ ਰਹੀ, ਮੈਂ ਕਿਹਾ ਸਰਕਾਰ ਨਹੀਂ ਆਈ, ਕੋਈ ਤਾਂ ਆਇਆ ਬਣ ਕੇ ਮਸੀਹਾ।
ਹਾਂਜੀ, ਆ ਗਏ ਨੇ, ਆ ਗਏ ਨੇ।
ਹੈ ਹੁਣ ਕੀ ਕਹਿਣਾ ਚਾਹੁੰਦੇ? ਆ ਗਏ ਨੇ।
ਹਾਂਜੀ,
ਹੋਰ ਕੀ ਲੋੜ ਹੈਗੀ, ਆਪਾਂ ਹੋਰ ਮੰਗ ਕਰ ਦਿੰਦੇ ਆ।
ਹੋਰ ਪੱਠੇ ਚਾਹੀਦੇ।
ਪੱਠੇ ਹਰੇ ਪੱਠੇ ਚਾਹੀਦੇ ਨੇ, ਕੋਈ ਨਾ ਆ ਜਾਣਗੇ ਸਵੇਰੇ ਉਹ ਵੀ।
ਹਾਂ, ਹਾਂਜੀ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਦੋਨਾ ਮਤੜ ਗਜਨੀ ਵਾਲਾ, ਤੁਸੀਂ ਦੇਖ ਸਕਦੇ ਹੋ ਹਾਲਾਤ ਸਤਲੁਜ ਦਰਿਆ ਦੇ ਵਿੱਚ ਆਏ ਪਾਣੀ ਤੋਂ ਬਾਅਦ ਕੀ ਬਣੇ ਹੋਏ ਆ। ਇਹਨਾਂ ਹਾਲਾਤਾਂ ਦੇ ਵਿੱਚ ਲੋਕ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ, ਲੋਕ ਪੱਲੀਆਂ ਭਰ ਭਰ ਕੇ ਲਿਜਾਂਦੇ ਹੋਏ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਏ ਜਾ ਰਹੇ ਆ। ਗੁਰਪ੍ਰੀਤ ਸੇਖੋਂ ਹੋਰੀ ਜਿਹੜੇ ਕੰਮ ਸਰਕਾਰਾਂ ਨਹੀਂ ਕਰਦੀਆਂ ਉਹ ਕੰਮ ਕਰਦੇ ਆ ਸਮਾਜ ਸੇਵੀ। ਸਮਾਜ ਸੇਵੀ ਪਹੁੰਚਾਉਂਦੇ ਆ ਲੋਕਾਂ ਤੱਕ ਰਾਸ਼ਨ ਸਮੱਗਰੀ। ਸਰਕਾਰਾਂ ਫੇਲ, ਸਮਾਜ ਸੇਵੀ ਸਫਲ। ਸਫਲ ਹੋਏ ਸਮਾਜ ਸੇਵੀ ਗੁਰਪ੍ਰੀਤ ਸੇਖੋਂ ਦੀ ਇੱਕ ਟੀਮ ਜਿਹੜੀ ਆ ਉਹ ਬਕਾਇਦਾ ਇੱਥੇ ਪਹੁੰਚੀ। GURUHARSAHAI LIVE ਤੇ ਤੁਹਾਨੂੰ ਇੰਟਰਵਿਊ ਵੀ ਦਿਖਾਇਆ। ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਹਰਾ ਚਾਰਾ, ਤੂੜੀ, ਜੋ ਵੀ ਆਈਟਮ ਚਾਹੀਦੀ ਹੈ ਉਹ ਦਿੱਤੀ ਜਾ ਰਹੀ ਹੈ। ਤਿੰਨ ਟਰਾਲੀਆਂ ਵੱਡੀਆਂ ਭਰ ਕੇ, ਟਰਾਲੇ ਭਰ ਕੇ ਇੱਥੇ ਪਹੁੰਚ ਗਏ। ਲਾਈਵ ਤਸਵੀਰਾਂ ਤੁਹਾਨੂੰ ਦੋਨਾ ਮੱਤੜ ਗਜਨੀ ਵਾਲਾ ਤੋਂ ਦਿਖਾ ਰਿਹਾ ਹੈਗਾ। ਆਹ ਦੇਖ ਸਕਦੇ ਹੋ ਤੂੜੀ ਮਿਕਸ ਨਾਲ ਨਾਲ ਹਰਾ ਚਾਰਾ ਮਿਕਸ ਲੋਕਾਂ ਨੂੰ ਦਿੱਤਾ ਜਾ ਰਿਹਾ। ਦੋਨਾ ਮੱਤੜ ਗਜਨੀ ਵਾਲਾ ਇਹਨਾਂ ਪਿੰਡਾਂ ਦੀਆਂ ਤਿੰਨ ਪੰਚਾਇਤਾਂ ਨੇ, ਤਿੰਨਾਂ ਪਿੰਡਾਂ ਵਾਸਤੇ ਇਕੱਠੀ ਸਮੱਗਰੀ। ਇੱਧਰ ਤੁਸੀਂ ਦੇਖੋ, ਇੱਕ ਵਾਰ ਤਸਵੀਰ ਦਿਖਾ ਰਹੇ ਇੱਧਰ ਲੋਕ ਦੇਖੋ, ਗੁਰਪ੍ਰੀਤ ਸੇਖੋਂ ਨੂੰ ਚਾਹਣ ਵਾਲੇ ਲੋਕ ਦੇਖੋ, ਉਹਨਾਂ ਦੇ ਪਿਆਰ ਨੂੰ ਕਬੂਲਦੇ ਆ। ਦੇਖੋ ਬਾਈ ਹੋਰੀ ਗੱਡੀ 'ਚ ਆ ਕੇ ਬੈਠ ਵੀ ਗਏ, ਪਰ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਉਹਨਾਂ ਨੂੰ ਚਾਹਣ ਵਾਲੇ ਸਮਾਜ ਸੇਵੀ ਲੋਕ ਮਸੀਹਾ ਬਣ ਕੇ ਪਹੁੰਚੇ। ਗੁਰਪ੍ਰੀਤ ਸੇਖੋਂ, ਗੁਰਪ੍ਰੀਤ ਸੇਖੋਂ ਅੱਜ ਸਮਾਜ ਸੇਵਾ ਦਾ ਇੱਕ ਵੱਡਾ ਨਾਮ ਹੈ, ਇੱਕ ਵੱਡਾ ਚਿਹਰਾ ਹੈ ਤੇ ਜਿਹੜਾ ਲਗਾਤਾਰ ਮਾਨਵਤਾ ਦੇ ਹਿੱਤ ਲਈ ਕੰਮ ਕਰ ਰਿਹਾ। ਲਗਾਤਾਰ ਗੁਰਪ੍ਰੀਤ ਸੇਖੋਂ ਦੀ ਟੀਮ ਕੰਮ ਕਰ ਰਹੀ ਹੈ। ਵੱਡੇ ਟਰਾਲੇ, ਟਰੈਕਟਰ ਫੋਰ ਬਾਈ ਫੋਰ ਭਰ ਕੇ ਭੇਜਤੇ। ਦੇਖੋ ਉੱਪਰ ਤੱਕ ਕਿੰਨੇ ਵੱਡੇ ਟਰਾਲੇ ਜਿਹੜੇ ਆ ਭਰ ਕੇ ਭੇਜੇ ਆ ਹਰੇ ਚਾਰੇ ਦੇ, ਪਸ਼ੂਆਂ ਦੇ ਲਈ ਤੂੜੀ ਦੇ। ਇਹ ਕੰਮ ਸਮਾਜ ਸੇਵਾ ਵਾਲੇ ਹੀ ਕਰ ਸਕਦੇ ਆ ਤੇ ਇਹ ਇੱਕ ਵੱਡਾ ਨੇਕ ਉਪਰਾਲਾ ਜਿਹੜਾ ਉਹ ਕਰਦੇ ਦਿਖਾਈ ਦਿੱਤੇ ਆ ਗੁਰਪ੍ਰੀਤ ਸੇਖੋਂ ਹੋਰੀ। ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਨੰਬਰਦਾਰ ਵੀ ਇੱਥੇ ਮੌਜੂਦ ਨੇ। ਗੱਲਬਾਤ ਮੈਂ ਨੰਬਰਦਾਰ ਨਾਲ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਨੰਬਰਦਾਰ ਜੀ, ਚੰਗਾ ਕੰਮ ਕੀਤਾ ਗੁਰਪ੍ਰੀਤ ਹੋਣਾ ਨੇ ਲੋਕਾਂ ਦੀ ਮੰਗ।
ਬਹੁਤ ਵਧੀਆ ਜੀ। ਕੱਲ ਅਪੀਲ ਕੀਤੀ ਸੀਗੀ ਤੇ ਅੱਜ ਤਿੰਨ ਟਰਾਲੇ ਚਾਰ ਲੈ ਕੇ ਆਇਆ।
ਹੂੰ
ਅਸੀਂ ਇਹਨਾਂ ਦਾ ਦਿਲ- ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤਹਿ ਦਿਲ ਤੋਂ ਬਿਲਕੁਲ ਪਿੰਡ ਵੱਲੋਂ ਧੰਨਵਾਦ ਕੀਤਾ ਗਿਆ।
ਹਾਂਜੀ।
ਹਾਂਜੀ ਸਰਪੰਚ ਸਾਹਿਬ, ਸਰਪੰਚ
ਬਸ ਵਧੀਆ। ਇਹ ਗਜਨੀ ਵਾਲ ਨੂੰ ਕੱਲ੍ਹ ਇਹਨਾਂ ਸਿਫਾਰਿਸ਼ ਕਰਾਈ ਸੀ ਤੇ ਇਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਨੇ ਅੱਜ ਜੋ ਵੀ ਲਿਆਂਦਾ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਉਹ ਇਹ ਕੰਮ ਕਰਦੇ ਰਹਿਣਗੇ।
ਹੂੰ ਹਾਂ ਬਿਲਕੁਲ ਜੀ, ਦੇਖ ਸਕਦੇ ਹੋ ਧੰਨਵਾਦ ਜਿਹੜਾ ਉਹ ਕੀਤਾ ਜਾ ਰਿਹਾ ਹੈ। ਲੋਕ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਹਰੇ ਚਾਰੇ ਦੇ ਲਈ, ਪਸ਼ੂਆਂ ਦੇ ਹਰੇ ਚਾਰੇ ਦੇ ਲਈ ਲੈ ਕੇ ਜਾਂਦੇ ਹੋਏ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੇ ਕੀਤੀਆਂ ਜਾ ਰਹੀਆਂ ਨੇ। GURUHARSAHAI LIVE ਦੀ ਟੀਮ ਲਗਾਤਾਰ ਇਹਨਾਂ ਸਰਹੱਦੀ ਪਿੰਡਾਂ ਦੇ ਵਿੱਚ ਹੈ। ਲਗਾਤਾਰ ਅਸੀਂ ਇਹਨਾਂ ਲੋਕਾਂ ਦੀ ਮੁਸ਼ਕਲ, ਇਹਨਾਂ ਲੋਕਾਂ ਦੀ ਮੰਗ ਜਿਹੜੀ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਸਮਾਜ ਸੇਵੀਆਂ ਤੱਕ ਹਰਮਿੰਦਰ ਰਾਵਲਾ ਹੋਰਾਂ ਨੂੰ ਵੀ ਅਪੀਲ ਕੀਤੀ ਗਈ ਸੀ, ਹੋਰ ਸਮਾਜ ਸੇਵੀਆਂ ਨੂੰ ਫਿਰ ਅਪੀਲ ਕਰਦੇ ਹੈਗੇ ਆ। ਪਸ਼ੂਆਂ ਲਈ ਹਰੇ ਚਾਰੇ ਦੀ ਮੰਗ ਕੀਤੀ ਹੈ। ਅਚਾਰ ਜਿਹੜਾ ਜ਼ਰੂਰ ਉਹ ਪਹੁੰਚਾ ਦਿੱਤਾ ਗਿਆ ਹੈ। ਉਹ ਅਚਾਰ ਲੈ ਕੇ ਗੱਡੀਆਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੀਆਂ ਨੇ। ਲਾਈਵ ਤਸਵੀਰਾਂ ਜਿਹੜੀਆਂ ਮੈਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦਾ ਹੈਗਾ। ਦੋਨਾ ਮੱਤੜ ਗਜਨੀ ਵਾਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੀਆਂ ਨੇ ਕਿੱਥੇ ਕਿਸ ਤਰੀਕੇ ਹਰਾ ਚਾਰਾ ਲੋਕਾਂ ਦੇ ਲਈ ਅਚਾਰ ਲੈ ਕੇ ਪਹੁੰਚੇ ਗੁਰਪ੍ਰੀਤ ਸਿੰਘ ਸੇਖੋਂ, ਤਲਵੰਡੀ ਵਾਲੇ ਗੁਰਪ੍ਰੀਤ ਸਿੰਘ ਸੇਖੋਂ ਸਮਾਜ ਸੇਵੀ ਇੱਥੇ ਪਹੁੰਚੇ ਬਕਾਇਦਾ ਇਹਨਾਂ ਪਸ਼ੂਆਂ ਦੇ ਲਈ ਹਰਾ ਚਾਰਾ ਲੈ ਕੇ, ਇਹਨਾਂ ਪਸ਼ੂਆਂ ਇਹਨਾਂ ਲੋਕਾਂ ਦੀ ਸਾਰ ਲੈਣ ਦੇ ਲਈ। ਇੱਕ ਵਾਰ ਤਸਵੀਰ ਤੁਸੀਂ ਦੇ ਦੇਖੋ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਲਾਈਨਾਂ ਦੇ ਵਿੱਚ ਲੱਗ ਕੇ ਅਚਾਰ ਜਾਂਦੇ ਹੋਏ ਦਿਖਾਈ ਦੇ ਰਹੇ ਆ। ਬਾਈ ਹੋਰੀ ਨੇ, ਬਾਈ ਕੱਲ ਤੁਸੀਂ ਅਪੀਲ ਕੀਤੀ, ਅੱਜ ਬਾਈ ਪਹੁੰਚ ਗਿਆ।
ਹਾਂਜੀ ਹਾਂਜੀ ਅੱਜ ਆ ਗਏ ਜੀ। ਤਿੰਨ ਟਰਾਲੇ ਆਏ ਆ ਅਚਾਰ ਦੇ ਤੇ ਦੋ ਟਰਾਲੇ ਅਚਾਰ ਦੇ ਆ, ਇੱਕ ਤੂੜੀ ਦੇ ਆ, ਮਿਕਸ ਕਰਕੇ ਸਾਰੇ ਲੋਕਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਲੋੜਵੰਦ ਹੈ ਉਹਨਾਂ ਨੂੰ ਮਿਲੀ ਜਾਂਦਾ।
ਠੀਕ ਹੈ,
ਕੋਈ ਦਿੱਕਤ ਨਹੀਂ ਕਿ ਸੇਖੋਂ ਸਾਹਿਬ ਆਏ ਆ, ਵਧੀਆ ਦੇ ਕੇ ਗਏ ਆ ਅਚਾਰ।
ਹੂੰ
ਹਾਂਜੀ, ਪਾਣੀ ਦਾ ਕਹਿ ਰਹੇ, ਤੁਹਾਨੂੰ ਪਤਾ ਸਾਰੇ ਫਸਲ ਜੋ ਵੀ ਚੌਵੀ ਸੌ ਕਿੱਲਾ ਸੀਗਾ ਦੋਨਾ ਮੱਤੜ ਦਾ, ਸਾਰਾ ਹੀ ਖਤਮ ਹੋ ਗਿਆ।
ਬਿਲਕੁਲ
ਹਾਂਜੀ ਹਾਂਜੀ।
ਬਿਲਕੁਲ ਜੀ, ਚੌਵੀ ਸੌ ਏਕੜ ਖਰਾਬ ਹੋ ਗਈ ਤੇ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰੀਕੇ ਅੱਜ ਗੁਰਪ੍ਰੀਤ ਸਿੰਘ ਸੇਖੋਂ ਹੋਰੀ ਬਕਾਇਦਾ ਲੋਕਾਂ ਦੀ ਸਾਰ ਲੈਣ ਲਈ ਪੁੱਜੇ, ਲੋਕਾਂ ਲਈ ਹਰਾ ਚਾਰਾ ਲੈ ਕੇ ਪੁੱਜੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਲਾਈਵ ਸਾਂਝੀਆਂ ਕਰ ਰਹੇ ਹਾਂ। ਕਾਫੀ ਰਸ਼ ਹੋ ਗਿਆ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। GURUHARSAHAI LIVE ਦੀ ਟੀਮ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਤੁਹਾਡੇ ਨਾਲ ਸਰਹੱਦੀ ਲੋਕਾਂ ਦੀ ਮੰਗ, ਸਰਹੱਦੀ ਲੋਕਾਂ ਦੀਆਂ ਮੰਗਾਂ ਤੁਹਾਡੇ ਨਾਲ ਲੈ ਕੇ ਆਇਆ ਜਾਏ। ਇਹਨਾਂ ਲੋਕਾਂ ਦੀ ਮੰਗ ਸੀ ਹਰੇ ਚਾਰੇ ਦੀ, ਅਪੀਲ ਕੀਤੀ ਗਈ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਅੱਜ ਗੁਰਪ੍ਰੀਤ ਸਿੰਘ ਸੇਖੋਂ ਤਲਵੰਡੀ ਮੁੱਦਕੀ ਵਾਲੇ ਇੱਥੇ ਸਮਾਜ ਸੇਵੀ ਹਰਾ ਚਾਰਾ ਲੈ ਕੇ ਪਹੁੰਚੇ ਆਪਦੀ ਟੀਮ ਦੇ ਨਾਲ, ਉਹ ਵੰਡਿਆ ਜਾ ਰਿਹਾ। ਫਿਰ ਵੀ ਇੱਕ ਮੰਗ ਲੋਕਾਂ ਵੱਲੋਂ ਅੱਜ ਹੋਰ ਕੀਤੀ ਗਈ ਹੈ, ਪਸ਼ੂਆਂ ਲਈ ਹਰੇ ਪੱਠਿਆਂ ਦੀ ਲੋੜ ਹੈ। ਕੱਲ ਸਵੇਰ ਉਮੀਦ ਹੈ, ਕੁਝ ਦੋਸਤਾਂ ਨੇ ਅੱਜ ਮੇਰੇ ਨਾਲ ਗੱਲ ਕੀਤੀ ਸੀ, ਉਹ ਵੀ ਜ਼ਰੂਰ ਪਹੁੰਚਾ ਦੇਣਗੇ। ਗੁਰਪ੍ਰੀਤ ਸੇਖੋਂ ਉਹਨਾਂ ਦਾ ਸਮਾਜ ਸੇਵਾ ਦੇ ਵਿੱਚ ਇਹ ਕਦਮ ਕਿਵੇਂ ਲੱਗਦਾ ਹੈ ਆਪਣੀ?